ਇਸ ਟਾਈਮ ਤੁਸੀਂ ਮੀਡੀਆ ਕੋਲ ਆ, ਤੁਹਾਨੂੰ ਨਾਲ ਲੈ ਕੇ ਚੱਲਦੇ ਕਿੰਨਾ ਕੁ ਸਾਡੇ ਘਰਾਂ ਦੇ ਵਿੱਚ ਸਮਾਨ ਪਿਆ ਵਾ।
ਵੀ ਇਹਨਾਂ ਦੇ ਨਾਲ ਹੋ ਕੀ ਰਿਹਾ? ਹੜ੍ਹ ਤਾਂ ਆਈ, ਪਰ ਲੋਕਾਂ ਦੇ ਦਿਮਾਗ ਦੇ ਵਿੱਚ ਬੇਈਮਾਨੀ ਦੇ ਹੜ੍ਹ ਵੀ ਆ ਗਏ।
ਵੀ ਗਾੜੀ ਡਿਲੀਵਰੀ ਕਰੀ ਜਾਂਦੇ ਆ, ਸਾਨੂੰ ਪਤਾ ਨਹੀਂ ਕਿਤੇ ਇੱਥੋਂ ਗੱਡੀਆਂ ਰਾਤ ਨੂੰ 9-9, 10-10 ਟਰਾਲੀਆਂ ਟਰੈਕਟਰ ਲੰਘਦੇ ਆ, ਕੀ ਇਹਨਾਂ ਦੇ ਮੂੰਹ 'ਚ ਪਾ ਨਹੀਂ ਸਕਦੇ ਗਰੀਬ ਬੰਦੇ ਇਹਨਾਂ ਦੇ?
ਸਹੀ ਗੱਲ।
ਇਹ ਅਰਬਾਂ ਖਰਬਾਂ ਦਾ ਸੌਦਾ ਆ ਚੁੱਕਾ ਵਾ। ਇਹ ਬੁੜੀਆਂ ਦੁਆਲੇ ਡਾਂਗਾਂ ਕੱਢਦੇ ਆ, ਲੱਖ ਵਰਿਆਂ ਦੀਆਂ ਦੁਆਲੇ ਮਾਰਨ ਪੈਂਦੇ ਆ, ਬੁੜੀਆਂ ਨੂੰ ਮਾੜਾ ਚੰਗਾ ਬੋਲਦੇ ਆ।
ਆਹ ਚੱਪਲਾਂ ਟੁੱਟੀਆਂ ਪਾ ਰੱਖੀਆਂ ਤੇ ਰਾਸ਼ਨ ਫਿਰ ਬਾਈ ਜਾ ਕਿੱਧਰ ਰਿਹਾ ਹੈ?
ਹਾਂਜੀ, ਮੈਂ ਆਪਣੇ ਇੱਧਰ ਹੀ ਜਾਂਦਾ, ਸਾਡੇ ਪਿੰਡ ਤੇ ਨਹੀਂ ਆਇਆਗਾ।
50 ਜਾਣਿਆਂ ਦਾ ਮੈਂ ਮੋਹਤਬਾਰ ਆ, ਮੈਂ ਸੌਦਾ ਆਪਣੇ ਘਰੇ ਲਵਾ ਲੈਣਾ, ਮੈਨੂੰ ਬਾਅਦ ਚ ਮੈਂ ਗਾੜੀ ਭਾਵੇਂ ਲਿਫਾਫਾ ਦੇਣਾ ਕਿ ਨਹੀਂ ਦੇਣਾ।
ਡਾਂਗਾ ਲੈ ਕੇ ਸਰ ਖੜੇ ਹੋਏ।
ਇੱਥੇ ਪੈਸਾ ਵੀ ਆ ਚੁੱਕਾ, ਡੀਜ਼ਲ ਵੀ ਆ ਚੁੱਕਾ, ਮਿੱਟੀ ਵੀ ਆ ਚੁੱਕੀ ਆ।
ਵੀ ਗਵਾਂਢ ਮੱਥਾ ਵਾ, ਗਵਾਂਢੀ ਸਾਡੇ ਆ, ਜੇ ਕੋਈ ਲੈ ਵੀ ਜਾਊ ਇਹ ਸਗੋਂ ਨਾ ਕਹਿਣਗੇ ਇਹਨਾਂ ਨੂੰ ਨਹੀਂ ਦੇਣਾ। ਜੇ ਕੋਈ ਬਾਹਰੋਂ ਵੀ ਦੇਣ ਆ ਜਾਂਦਾ ਰਾਸ਼ਨ, ਫੇਰ ਕੀ ਆ ਜੇ ਕੋਈ ਲੈ ਜੂ, ਅਸੀਂ ਕਿਹੜਾ ਦੋਖੀ ਸੀ ਇਹਨਾਂ ਦੇ, ਹਨਾ?
ਨਹੀਂ, ਭੇਦਭਾਵ ਕਰਦੇ ਆ।
ਭੇਦਭਾਵ ਪੂਰਾ ਹੀ ਹੋ ਗਿਆ।
ਉਹਨਾਂ ਨੂੰ ਨਾ ਮੁਸਲਮਾਨ ਵੀਰਾਂ ਨੇ ਸੌਦਾ ਦੇਣ ਲੱਗੇ, ਉਹ ਕਹਿੰਦੇ ਬੀਬੀ ਤੁਸੀਂ ਉਹ ਉੱਥੇ ਰੁਕ ਜਾਓ, 5 ਮਿੰਟ ਵੇਟ ਕਰੋ, ਤੁਹਾਨੂੰ ਸੌਦਾ ਦਿੰਦੇ।
ਹਾਂ,
ਤੇ ਕੁਛ ਉਹ ਜਿਹੜੇ ਮਗਰਮੱਛ ਬੈਠੇ ਕੜਾਮ ਚੌਧਰੀ, ਉਹਨਾਂ ਨੇ ਡਾਂਗਾ ਚੱਕ ਲਈਆਂ ਬੀਬੀਆਂ ਦੁਆਲੇ। ਇੱਕ ਵਿਚਾਰੇ ਬਜ਼ੁਰਗ ਦੇ ਮਾਰੀ, ਇੱਕ ਦੂਜੇ ਭਈਏ ਦੇ ਮਾਰੀ।
ਕੋਈ ਮੁਸਲਮਾਨ ਦੇ ਕੇ ਜਾ ਰਿਹਾ, ਕੋਈ ਤਗੜੇ ਘਰੋਂ ਦੇ ਗਿਆ ਜੀ। ਉਹ ਕਹਿੰਦੇ ਸੀ ਪਿੰਡ ਦੇ ਮੋਤਵਾਰ ਆ, ਸਾਡੇ ਘਰੇ, ਸਾਡੇ ਘਰ ਦੇ ਮੂਹਰੇ ਬਾਹਰ ਮੂਹਰੇ ਲਾਓ। ਜਦੋਂ ਇਹਨਾਂ ਦੇ ਵਰਗੇ ਗਰੀਬ ਬਾਹਰ ਜਾ ਕੇ ਲਾਈਨ ਲਾ ਕੇ ਖੜਦੇ, ਫਿਰ ਡਾਂਗਾ ਮਾਰਦੇ ਆ। ਕਿੰਨੇ ਕੁ ਪਿੰਡ ਤੋਂ ਕਿੰਨੇ ਕੁ ਬੰਦੇ ਤੁਹਾਡੇ ਵਰਗੇ ਪੀੜਿਤ ਹੋਏ ਪਏ ਆ ਇੱਥੇ? ਤੁਹਾਨੂੰ ਲੱਗਦਾ ਕਿ ਹੋਰ ਵੀ ਬੰਦੇ ਜਿਹੜੇ ਸਾਹਮਣੇ ਨਹੀਂ ਆ ਰਹੇ?
ਸਰ ਦੇਖੋ ਜੀ, ਕੰਮ ਕਾਰ ਇੰਨਾ ਕੁ ਬੰਦ ਹੋ ਚੁੱਕਿਆ ਨਾ, ਤੇ ਮੇਰੇ ਵਰਗਾ ਵੀ ਖੁਦ, ਮੈਂ ਇੱਕ ਆਮ ਪਾਰਟੀ ਦਾ ਵੀ ਕੰਮ ਕੀਤਾ, ਕੁਛ ਮੈਂ ਸਾਬਕਾ ਮੈਂਬਰ ਵੀ ਆ।
ਬਹੁਤ ਭਾਜੀ।
ਅਸੀਂ ਖੁਦ ਇੱਥੇ ਆਉਣ ਨੂੰ ਮਜਬੂਰ ਹੋ ਗਏ ਆ ਕਿ ਰਾਸ਼ਨ ਲੈਣ ਦਾ ਕਰਕੇ, ਤੇ ਪਰ ਫਿਰ ਸਾਡੇ ਵਰਗੇ ਨੂੰ ਨਹੀਂ ਗਾੜੀ ਲੱਗਣ ਦਿੱਤਾ ਜਾਂਦਾ ਤੇ ਦੂਜੇ ਬੰਦੇ ਨੂੰ ਕੀ ਕਰਦੇ ਹੋਣਗੇ। ਮੰਨ ਲਓ ਇੱਥੇ ਸੱਤਾਂ ਪਿੰਡਾਂ, ਇੱਕ ਪਿੰਡ ਦੇ ਵਿੱਚ ਸੱਤਾਂ ਜਾਣਿਆਂ ਨੂੰ ਸੌਦਾ ਦੇਤਾ ਨਾ, ਸਾਰਾ ਪਿੰਡ ਹੀ ਬਦਨਾਮ ਆ। ਸੱਤਾਂ ਜਾਣਿਆਂ ਨੂੰ ਸੌਦਾ ਦੇ ਕੇ ਸਾਰਾ ਪਿੰਡ ਬਦਨਾਮ ਕਰਕੇ ਬਾਕੀ ਸਾਰਾ ਇਹਨਾਂ ਦੇ ਕੋਲ ਹੀ ਆ।
ਅੱਛਾ,
ਜੇ ਮਜ਼ਦੂਰ ਬੰਦੇ ਨੇ ਦੱਸ ਕਿੱਥੋਂ ਖਾਣਾ? ਜੇ ਮੰਨ ਲਓ ਤੁਸੀਂ ਦੇਣਾ ਹੈ, ਤੁਹਾਡਾ ਧੰਨਵਾਦ ਕਰਦੇ ਅਸੀਂ ਕਿ ਜੇ ਲਿਫਾਫਾ ਇਹਨਾਂ ਨੂੰ ਵੀ ਦੇ ਜਾਂਗੇ ਨਾ, ਕੋਈ ਤੁਹਾਡਾ ਘਾਟਾ ਨਹੀਂ ਪੈ ਚੱਲਿਆ।
ਹੁਣ ਮੈਨੂੰ ਐਂ ਦੱਸ, ਜਿਹੜੇ ਸ਼ਾਹੂਕਾਰਾਂ ਦੇ ਘਰੇ ਰਾਸ਼ਨ ਉਤਰ ਰਿਹਾ ਉਹ ਤੁਹਾਡੇ ਤੱਕ ਪਹੁੰਚਦਾ ਹੋ ਰਿਹਾ ਕਿ ਨਹੀਂ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਆਕਾਸ਼, ਔਰ ਇਸ ਵਕਤ ਅਸੀਂ ਪਹੁੰਚੇ ਨਜ਼ਦੀਕ ਸੁਲਤਾਨਪੁਰ ਲੋਧੀ ਦੇ, ਤੇ ਜਿੱਥੇ ਹੈਲਪ ਕਰਨ ਵਾਲਿਆਂ ਦੀ ਜਿੱਥੇ ਕਮੀ ਨਹੀਂ ਹੈ। ਰਾਸ਼ਨ ਕਰੋੜਾਂ ਦੇ ਹਿਸਾਬ ਨਾਲ ਆਇਆ, ਗੱਦੇ ਆਏ, ਡਾਈਪਰਸ, ਪੈਂਪਰ, ਸਭ ਕੁਝ ਆਇਆ। ਅੱਜ ਸਾਡੇ ਨਾਲ ਮਿਡਲ ਕਲਾਸ ਵਰਗ ਦੇ ਲੋਕ, ਗਰੀਬ ਵਰਗ ਦੇ ਲੋਕ ਸਾਡੇ ਨਾਲ ਮੌਜੂਦ ਹੈ। ਗਰੀਬ ਤਾਂ ਨਹੀਂ ਕਹਿਣਾ ਚਾਹੀਦਾ ਕਿਉਂਕਿ ਗੁਰੂ ਸਾਹਿਬ ਦਾ ਨਾਮ ਜਿਹਦੇ ਕੋਲ ਹੋਵੇ ਗਰੀਬ ਨਹੀਂ ਹੁੰਦਾ। ਤਾਂ ਬਾਈ ਆ ਸਾਡੇ ਨਾਲ ਮੌਜੂਦ ਨੇ, ਅੱਜ ਗੱਲਬਾਤ ਸੁਣਾਂਗੇ ਵੀ ਇਹਨਾਂ ਦੇ ਨਾਲ ਹੋ ਕੀ ਰਿਹਾ। ਹੜ੍ਹ ਤਾਂ ਆਈ, ਪਰ ਲੋਕਾਂ ਦੇ ਦਿਮਾਗ ਦੇ ਵਿੱਚ ਬੇਈਮਾਨੀ ਦੇ ਹੜ੍ਹ ਵੀ ਆ ਗਏ। ਬਾਈ ਜੀ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਕੀ ਮਸਲਾ ਕੀ ਹੋਇਆ ਤੁਹਾਡੇ ਪਿੰਡ ਦਾ ਵੀ ਤੁਹਾਨੂੰ ਰਾਸ਼ਨ ਪਹੁੰਚ ਨਹੀਂ ਰਿਹਾ?
ਮਸਲਾ ਭਾਜੀ ਇੱਥੇ ਭਾਜੀ ਲਿਖਾਇਆ ਆ 16 ਪਿੰਡ ਵਿੱਚ ਆ ਰਹੇ ਆ, ਜਿੱਥੇ ਵੀ ਇੰਟਰਵਿਊ ਹੁੰਦੀ ਆ 16 ਪਿੰਡਾਂ ਦੀ ਹੋ ਰਹੀ ਆ ਇੰਟਰਵਿਊ। ਪਿੰਡ ਵਿੱਚ ਪੈਂਦੇ ਆ ਦੋ ਤੇ ਵਿੱਚ ਡੇਰੇ ਆ।
ਠੀਕ ਆ ਭਾਜੀ। ਸਾਡਾ ਪਿੰਡ ਆ ਲਾਗੇ ਲੱਖ ਵਰਿਆਂ ਪੈਂਦਾ ਵਾ, ਕਿਉਂਕਿ ਚਲੋ ਮੰਨ ਲਓ ਕਿ ਇਹਨਾਂ ਦਾ ਜੇ ਝੋਨਾ ਮਰਿਆ ਵਾ ਤਾਂ ਅਸੀਂ ਵੀ ਇਧਰੋਂ ਚੁੱਕ ਕੇ ਖਾਣਾ ਇਹਨਾਂ ਦੇ ਸਿਰੋਂ ਹੀ।
ਸਹੀ ਗੱਲ ਹੈ ਜੀ।
ਠੀਕ ਆ ਭਾਜੀ। ਇਹ ਅਰਬਾਂ ਖਰਬਾਂ ਦਾ ਸੌਦਾ ਆ ਚੁੱਕਾ ਵਾ। ਇਹ ਬੁੜੀਆਂ ਦੁਆਲੇ ਡਾਂਗਾਂ ਕੱਢਦੇ ਆ, ਲੱਖ ਵਰਿਆਂ ਦੀਆਂ ਦੁਆਲੇ ਮਾਰਨ ਪੈਂਦੇ ਆ, ਬੁੜੀਆਂ ਨੂੰ ਮਾੜਾ ਚੰਗਾ ਬੋਲਦੇ ਆ ਵੀ ਸੌਦਾ ਲੈਣ ਕਾਹਤੋਂ ਆਉਂਦੀਆਂ। ਜੇ ਭਾਜੀ ਜੇ ਚਲੋ ਕੋਈ ਭੈਣ ਵੀਰ ਭਰਾ।
ਨਹੀਂ, ਤੁਹਾਨੂੰ ਪਛਾਣ ਹੀ ਰਹੇ ਜਿਨ੍ਹਾਂ ਦੇ ਕੋਲੇ ਜਿਵੇਂ ਬਾਹਰੋਂ ਲੋਕ ਰਾਸ਼ਨ ਦੇਣ ਨੂੰ ਆਉਂਦੇ ਆ, ਫਿਰ ਉਹ ਕੀ ਕਰਦੇ, ਪਿੰਡ ਦੇ ਮੋਹਤਬਾਰ ਨੂੰ ਦਿੰਦੇ ਆ। ਉਹ ਮੋਹਤਬਾਰ ਤੁਹਾਨੂੰ ਦਿੰਦੇ ਕਿ ਨਹੀਂ ਦਿੰਦੇ?
ਹਾਂਜੀ, ਨਹੀਂ ਨਹੀਂ ਭਾਜੀ, ਮੋਤਬਾਰ ਆਪ ਘੋਟੀ ਜਾਂਦੇ ਆ ਤੇ ਜਿਹਦੇ ਘਰੇ ਲਾਥੀ ਜਾਂਦੇ ਆ। ਜੇ ਮੰਨ ਲਓ ਇੱਥੇ ਮੈਂ ਟਰਾਲਾ ਲਵਾ ਲਿਆ ਤੇ ਮੇਰੇ ਘਰੇ ਹੀ ਰਹਿਣਾ ਵਾ।
ਬਾਈ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਰਵੀ ਹੈ ਜੀ।
ਰਵੀ, ਕੀ ਕੰਮ ਕਰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਕੀ ਕੰਮ ਕਰਦੇ ਹੋ?
ਮੈਂ ਮੈਸਨ ਦਾ ਕੰਮ ਕਰਦਾ ਜੀ।
ਅੱਛਾ ਜੀ।
ਹਾਂਜੀ,
ਹੁਣ ਮੈਨੂੰ ਰਵੀ ਵੀਰ ਸੱਚ ਦੱਸ ਦੇ, ਲਾਈਟ ਮੱਥੇ ਲੱਗਦੀ ਪਈ ਹੈ।
ਹਾਂਜੀ, ਹਾਂਜੀ।
ਆ ਕਿਹੜਾ ਪਿੰਡ ਹੈ? ਪਹਿਲੇ ਪਿੰਡ ਦਾ ਨਾਮ ਦੱਸ।
ਇਹ ਪਿੰਡ ਹੈਗਾ ਲਾਗੇ ਬਾਊਪੁਰ ਆ ਤੇ ਇੱਧਰ ਲੱਖਰਾ ਜੀ।
ਅੱਛਾ, ਹੁਣ ਮੈਨੂੰ ਐਂ ਦੱਸ, ਜਿਹੜੇ ਸ਼ਾਹੂਕਾਰਾਂ ਦੇ ਘਰੇ ਰਾਸ਼ਨ ਉਤਰ ਰਿਹਾ, ਉਹ ਤੁਹਾਡੇ ਤੱਕ ਪਹੁੰਚਦਾ ਹੋ ਰਿਹਾ ਕਿ ਨਹੀਂ?
ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਕੁਛ ਤੁਹਾਨੂੰ ਪੋਸਟਾਂ ਵੀ ਇੱਦਾਂ ਦੀਆਂ ਦੇ ਦਾਂਗੇ ਨਾ, ਜਦੋਂ ਸੌਦਾ ਲੈ ਕੇ ਆਉਂਦੇ ਜਿਹਦੇ ਵੱਡੇ ਮਗਰਮੱਛ ਆ ਨਾ, ਉਹ ਪਹਿਲਾਂ ਮੂੰਹ ਅੱਡ ਕੇ ਬੈਠੇ ਆ।
ਹਾਂ। ਹੂੰ। ਅੱਛਾ।
ਜਿਹੜੇ ਤੇ ਛੋਟੇ ਮੋਟੇ ਆ ਬੰਦੇ ਆ ਨਾ, ਉਹਨਾਂ ਨੂੰ ਲਾਗੇ ਨਹੀਂ ਲੱਗਣ ਦਿੱਤਾ ਜਾ ਰਿਹਾ, ਕਿਉਂਕਿ ਜੇ ਦੇ ਵੀ ਦਿੰਦੇ ਆ, ਮੰਨ ਲਓ ਇੱਥੇ ਸੱਤਾਂ ਪਿੰਡਾਂ, ਇੱਕ ਪਿੰਡ ਦੇ ਵਿੱਚ ਸੱਤਾਂ ਜਾਣਿਆਂ ਨੂੰ ਸੌਦਾ ਦੇ ਦਿੱਤਾ ਨਾ, ਸਾਰਾ ਪਿੰਡ ਹੀ ਬਦਨਾਮ ਆ।
ਹੂੰ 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 ਹੂੰ।
ਸੱਤਾਂ ਜਾਣਿਆਂ ਨੂੰ ਸੌਦਾ ਦੇ ਕੇ ਸਾਰਾ ਪਿੰਡ ਬਦਨਾਮ ਕਰਕੇ ਬਾਕੀ ਸਾਰਾ ਇਹਨਾਂ ਦੇ ਕੋਲ ਹੀ ਆ।
ਅੱਛਾ।
ਮੰਨ ਲਓ ਜੇ ਅਸੀਂ ਕੰਮ ਕਰ, ਸਾਡੇ ਵੀ ਕੰਮ ਕਰ, ਅਸੀਂ ਵੀ ਇਹਨਾਂ ਦੇ ਸਿਰ ਤੋਂ ਖਾਣਾ ਸੀ, ਅਸੀਂ ਦਿਹਾੜੀ ਦੱਪੇ ਇਹਨਾਂ ਦੇ ਜਾਂਦੇ ਸੀ, ਕੁਛ ਮੁੰਜਰਾਂ ਚੁਗਣ ਜਾਂਦੇ ਸੀ।
ਹੂੰ ਹੂੰ ਹੂੰ
ਜੇ ਇਹ ਬਰਬਾਦ ਹੋਏ, ਸਭ ਤੋਂ ਜ਼ਿਆਦਾ ਅੱਜ ਬਰਬਾਦ ਅਸੀਂ ਹੋ ਗਏ ਹਾਂ, ਇਹ ਬਰਬਾਦ ਘੱਟ ਹੋਏ ਅਸੀਂ। ਚਲੋ ਇਹ ਮੰਨ ਲਓ ਇਹਨਾਂ ਦਾ ਜ਼ਿਮੀਂਦਾਰ ਆ, 10 ਕਿੱਲਿਆਂ ਦੇ ਮੰਨ ਲਓ ਇਹਨਾਂ ਦੀ ਖੇਤੀ ਮਰ ਗਈ ਆ, ਇਹਨਾਂ ਦਾ ਜੇ ਰਿਸ਼ਤੇਦਾਰ ਵੀ 20 ਕਿੱਲਿਆਂ ਦਾ ਮਾਲਕ ਹੋ ਸਕਦਾ, ਜਿੱਦਾਂ ਪੱਤਰਕਾਰ ਮਨਜਿੰਦਰ ਵੀਰੇ ਨੇ ਕਿਹਾ ਸੀ।
ਹੂੰ
ਉਹੀ ਗੱਲ ਆ ਕਿ ਅਸੀਂ ਕਿੱਥੋਂ ਖਾਣਾ, ਸਾਡਾ ਕੋਈ ਜੇ ਅਸੀਂ ਮਜ਼ਦੂਰ ਆ ਨਾ, ਸਾਡਾ ਰਿਸ਼ਤੇਦਾਰ ਹੀ ਮਜ਼ਦੂਰ ਆ, ਸਾਡੀ ਕੋਈ ਸਹਾਇਤਾ ਨਹੀਂ ਹੋਣੀ।
ਹੂੰ। ਨਹੀਂ, ਪਰ ਜਿਹੜਾ ਕਰੋੜਾਂ ਰੁਪਏ ਦਾ ਰਾਸ਼ਨ ਆਇਆ, ਸਮਾਨ ਆਇਆ, ਸੱਚ ਗੱਲ ਦੱਸਣਾ, ਤੁਹਾਡੇ ਕੋਲ ਕਿੰਨੇ ਦਾ ਪਹੁੰਚਿਆ?
ਸਾਡੇ ਕੋਲ ਘਰੇ ਜਾ ਕੇ ਦੇਖ ਸਕਦੇ ਆ ਤੁਸੀਂ ਸਾਨੂੰ ਕਿੰਨੇ ਕੁ ਦਾ ਪਹੁੰਚਿਆ।
ਕਿੰਨੇ ਦਾ? ਤੁਸੀਂ ਮੂੰਹ ਨਾਲ ਦੱਸ ਦਿਓ।
ਵੱਧ
ਸਾਡੇ ਤਰਪਾਲਾਂ ਨਹੀਂ ਪਈਆਂ ਆਪਣੇ।
ਤੋਂ ਵੱਧ ਇੱਕ ਤਰਪਾਲ, ਉਹ ਵੀ ਮਸੀਹ ਭਾਈਚਾਰੇ ਦੇ ਕੇ ਗਏ ਆ, ਕੋਈ ਤਰਪਾਲ ਨਹੀਂ ਜੁੜੀ ਸਰ ਸਾਨੂੰ।
ਹੂੰ
ਸਿਰਫ ਇੱਕ ਦਿਨ ਸੌਦਾ ਦਿੱਤਾ, ਉਹ ਵੀ ਮੁਸਲਮਾਨ ਵੀਰਾਂ ਨੇ ਇੱਥੇ ਗੱਡੀ ਦੇ ਲਾ ਕੇ ਗਏ।
ਹੂੰ
ਜਿਹੜੇ ਦੂਜੇ ਸਰਦਾਰ ਨੇ ਪਹਿਲੇ ਫੋਨ ਕਰ ਦਿੰਦੇ ਕਿ ਹਾਂ ਵੀ ਇੱਥੇ ਰਾਸ਼ਨ ਨਹੀਂ ਲਾਉਣਾ।
ਹੂੰ
ਦੋ ਵਾਰੀ ਲੜਾਈ ਹੋਈ, ਇੱਕ ਆਪਣੇ ਮੁੰਡਾ ਵਾ ਸਰਦਾਰ ਜਿਹਾ, ਮੈਂ ਉਹਨੂੰ ਵੀ ਕਿਹਾ ਭਾਜੀ ਦੇਖੋ ਪਿਛਲੀ ਵਾਰ ਕਾਫੀ ਟਾਈਮ ਹੋ ਗਿਆ, 5 ਸਾਲ 15-20 ਦਿਨ ਹੋ ਗਏ।
ਹੂੰ
ਮੈਂ ਕਿਹਾ ਭਾਜੀ ਬਰਸਾਤਾਂ ਪੈਣ ਡਈਆਂ, ਕੰਮ ਕਾਰ ਕਿਤੇ ਨਹੀਂ ਚੱਲਦਾ ਪਿਆ, ਜੇ ਮਜ਼ਦੂਰ ਬੰਦੇ ਨੇ ਦੱਸ ਕਿੱਥੋਂ ਖਾਣਾ। ਜੇ ਮੰਨ ਲਓ ਤੁਸੀਂ ਦੇਣਾ ਹੈ, ਤੁਹਾਡਾ ਧੰਨਵਾਦ ਕਰਦੇ ਅਸੀਂ ਕਿ ਜੇ ਲਿਫਾਫਾ ਇਹਨਾਂ ਨੂੰ ਵੀ ਦੇ ਜਾਂਗੇ ਨਾ, ਕੋਈ ਤੁਹਾਡਾ ਘਾਟਾ ਨਹੀਂ ਪੈ ਚੱਲਿਆ। ਜੇ ਮੰਨ ਲਓ ਇੱਧਰ ਤੁਸੀਂ ਦੇਣਾ ਹੈ ਕੁਛ, ਇਹਦੇ 10 ਲਿਫਾਫੇ ਇੱਥੇ ਵੀ ਦੇ ਜਾਓ।
ਬਾਈ, ਇੱਕ ਗੱਲ ਦੱਸੋ, ਉਰੇ ਆਓ। ਤੁਸੀਂ ਬੋਲੋਗੇ ਬਾਈ?
ਦੱਸ, ਕੋਈ ਗੱਲ ਨਹੀਂ, ਦੇ ਨਿਊਜ਼ ਦੇ।
ਉਰੇ ਆ। ਕੀ ਨਾਂ ਕੀ ਤੁਹਾਡਾ?
ਰਿੰਕੂ ਬਾਈ।
ਰਿੰਕੂ, ਕੀ ਕੰਮ ਕਰਦਾ ਬਾਈ?
ਮੈਂ ਲੇਬਰ ਹੀ ਕਰਦਾ ਬਾਈ।
ਅੱਛਾ ਰਿੰਕੂ, ਮੈਨੂੰ ਸੱਚ ਗੱਲ ਦੱਸ, ਅੱਜ ਆਪਾਂ ਜਿਹੜੇ ਪਿੰਡ ਦੇ ਵਿੱਚ ਖੜੇ ਆ, ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ, ਜਦੋਂ ਦੇ ਹੜ੍ਹ ਆਏ ਆ, ਕਿੰਨੇ ਲੋਕ ਆਪਣੀ ਬਾਦਸ਼ਾਹੀਆਂ ਦਿਖਾਉਣ ਵਾਸਤੇ ਇੱਥੇ ਆਏ ਤੇ ਕੁਝ ਲੋਕ ਕੈਮਰੇ ਵਾਲੇ ਬਾਦਸ਼ਾਹ ਇੱਥੇ ਆਏ। ਕਈਆਂ ਨੇ ਕਹਿੰਦੇ ਵੀ ਅਸੀਂ ਤਾਂ ਜੀ ਫਲਾਣੇ ਵੱਡੇ ਸਿੰਗਰ ਆ ਜੀ, ਅਸੀਂ 300 ਗੱਡੀ ਦੇ ਦਾਂਗੇ, 300 ਟਰੈਕਟਰ ਟਰਾਲੀ ਦੇ ਦਾਂਗੇ ਜੀ, ਅਸੀਂ ਕਰੋੜੋਂ ਰੁਪਈਆ ਦੇ ਦਾਂਗੇ ਜੀ। ਉਹ ਕਹਿੰਦੇ ਜੀ ਅਸੀਂ 30 ਪਿੰਡ ਅਡਾਪਟ ਕਰ ਲਏ, ਕੋਈ ਕਹਿੰਦਾ ਜੀ ਅਸੀਂ 50 ਪਿੰਡ ਅਡਾਪਟ ਕਰ ਲਏ। ਕਿੰਨੀ ਕੁ ਸੱਚਾਈ ਹੈ? ਤੁਹਾਡੇ ਵਰਗਿਆਂ ਦੇ ਘਰ ਦੇ ਵਿੱਚ ਰੋਟੀ ਪਹੁੰਚੀ ਜਾਂ ਨਹੀਂ ਪਹੁੰਚੀ?
ਨਹੀਂ ਭਾਜੀ।
ਤੁਸੀਂ ਸਰ ਪੱਤਰਕਾਰ ਜੋ ਆਪ ਜਾ ਕੇ ਦੇਖ ਸਕਦੇ ਆ,
ਨਹੀਂ, ਸੌਦਾ ਨਹੀਂ ਪਹੁੰਚਿਆ ਵੀ ਸਾਡੇ, ਨਹੀਂ
ਨਹੀਂ ਪਹੁੰਚਿਆ।
ਕੁਝ ਨਹੀਂ ਪਹੁੰਚਿਆ ਕੁਝ।
ਪਹੁੰਚਿਆ ਭਾਈ।
ਗੱਦੇ ਵਗੈਰਾ ਵਗੈਰਾ ਜਿਹੜੇ ਲੋਕ ਦੂਰੋਂ ਦੂਰੋਂ ਆ ਰਹੇ ਹੈ, ਰਾਸ਼ਨ, ਦਵਾਈਆਂ ਵਗੈਰਾ ਪਹੁੰਚੀਆਂ?
ਨਹੀਂ ਭਾਈ, ਆਪਣੇ।
ਸਰ ਅਸੀਂ ਸਰ ਖੁਦ ਤੁਹਾਨੂੰ ਪਿੰਡ ਦਾ ਸਰਵਾ ਕਰਾ ਦਾਂਗੇ, ਉਹ ਵੀ ਪੱਤਰਕਾਰ ਇਸ ਟਾਈਮ ਤੁਸੀਂ ਮੀਡੀਆ ਕੋਲ ਆ, ਤੁਹਾਨੂੰ ਨਾਲ ਲੈ ਕੇ ਚੱਲਦੇ ਕਿੰਨਾ ਕੁ ਸਾਡੇ ਘਰਾਂ ਦੇ ਵਿੱਚ ਸਮਾਨ ਪਿਆ ਵਾ।
ਤੁਸੀਂ ਦੱਸੋ।
ਇਹ ਲੋਕ ਇਹ ਪਿੱਛੇ ਕਹਿ ਦਿੰਦੇ ਕਿ
ਪਰ ਜਿਹੜੇ ਹੁਣ ਲੈ ਕੇ ਗਏ ਨੇ ਉੱਥੇ ਤਿੰਨ ਤਿੰਨ ਚਾਰ ਚਾਰ ਟਰਾਲੀਆਂ ਭਰ ਕੇ, ਉਹ ਰਾਸ਼ਨ ਜਾਣਾ ਕਿੱਥੇ ਹੁਣ?
ਸਰ ਉਹ ਉਹਨਾਂ ਦੇ ਮਗਰਮੱਛ ਮੂੰਹ ਐਡਾ ਅੱਡੇ ਪਏ ਆ ਸਰ, ਆਪੇ ਪੈ ਜਾਣਾ ਮੂੰਹ ਦੇ ਵਿੱਚ ਵਾਪਸ।
ਫਿਰ ਉਹ ਕੀ ਕਰਦੇ, ਵਾਪਸ ਵੇਚ ਦਿੰਦੇ ਆ?
ਸਰ ਤੁਹਾਨੂੰ ਰਾਤ ਨੂੰ ਦਿਖਾ ਦਾਂ 10 ਕੁ 11 ਵਜੇ ਤੱਕ ਇੱਥੋਂ ਰਿਸ਼ਤੇਦਾਰ ਆ ਜਿਹੜੇ ਗਏ ਆ ਨਾ, ਰਿਸ਼ਤੇਦਾਰਾਂ ਤੱਕ ਪਹੁੰਚਾਈ ਜਾਂਦੇ ਅਗਲੇ, ਤੇ ਗਾੜੀ ਡਿਲੀਵਰੀ ਕਰੀ ਜਾਂਦੇ ਆ।
ਹੂੰ
ਸਾਨੂੰ ਪਤਾ ਨਹੀਂ ਕਿਤੇ ਇੱਥੋਂ ਗੱਡੀਆਂ ਰਾਤ ਨੂੰ 9-9 10-10 ਵਜੇ ਟਰਾਲੀਆਂ ਟਰੈਕਟਰ ਲੰਘਦੇ ਆ, ਕੀ ਇਹਨਾਂ ਦੇ ਮੂੰਹ 'ਚ ਪਾ ਨਹੀਂ ਸਕਦੇ ਗਰੀਬ ਬੰਦੇ?
ਹੂੰ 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 ਸਹੀ ਗੱਲ ਹੈ ਜੀ।
ਇਹਨਾਂ ਦੇ ਮੂੰਹ 'ਚ ਨਹੀਂ ਪੈ ਸਕਦਾ।
ਤੁਸੀਂ ਮੈਡਮ ਬੋਲ ਪਾਓਗੇ? ਤੁਸੀਂ ਕੋਈ ਬੋਲੋਗੇ ਬਾਈ? ਦੇਖ ਲਓ ਯਾਰ, ਕੋਈ ਸੱਚ ਤਾਂ ਬੋਲੋ ਆ ਕੇ।
ਆ ਨਾ ਬੁੜੀਆਂ।
ਕੀ ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਪ੍ਰਿਆ ਵਾ।
ਹਾਂ, ਤੇ ਮੈਨੂੰ ਹੁਣ ਐ ਦੱਸੋ ਵੀ ਜਿਹੜਾ ਇਸ ਇੱਧਰਲੇ ਪਿੰਡਾਂ ਦੇ ਵਿੱਚ ਹੋ ਰਿਹਾ, ਠੀਕ ਹੋ ਰਿਹਾ ਤੇ ਕੀ ਹੋ ਰਿਹਾ?
ਤੇ ਪਹਿਲੀ ਤਾਂ ਗੱਲ ਹੈ ਨਾ, ਜੇ ਕੋਈ ਬੀਬੀ ਭੈਣ ਹਨਾ ਭੁੱਖੀ ਗਰੀਬ ਆ ਤਾਂ ਕੋਈ ਲੈਣ ਜਾਂਦਾ ਵਾ ਹਨਾ, ਓਦਾਂ ਤਾਂ ਕੋਈ ਜਾਂਦਾ ਨਹੀਂਗਾ।
ਹੂੰ
ਹੁਣ ਤਖੜੀ ਕੋਈ ਜ਼ਿਮੀਂਦਾਰ ਦੇ ਘਰ ਵਾਲੀ ਜਾਂ ਕਿਸੇ ਦੇ ਵੀ ਜਾਂਦੀ ਆ ਮੰਗਣ ਕਿ ਸਾਨੂੰ ਦੇ ਦਿਓ, ਸਾਨੂੰ ਦੇ ਦਿਓ ਹਨਾ।
ਹੂੰ ਹੂੰ
ਜੇ ਕੋਈ ਮੁਸਲਮਾਨ ਭਾਈਚਾਰਾ ਦੇ ਦਿੰਦਾ, ਉਹਨਾਂ ਨੂੰ ਵੀ ਕਹਿ ਦਿੰਦੇ ਆ ਵੀ ਦਵੋ ਨਾ ਇਹਨਾਂ ਨੂੰ ਸੌਦਾ, ਤੇ ਵੀਡੀਓ ਬੁੜੀਆਂ ਦੀਆਂ ਬਣਾਉਂਦੇ ਆ।
ਹੂੰ
ਇਹ ਕੀ ਹੋਇਆ? ਕੋਈ ਹਨਾ ਦੋਤਿਆਂ ਵਾਲਾ, ਕੋਈ ਪੋਤਿਆਂ ਵਾਲਾ, ਕੋਈ ਇਹਦਾ ਦੇਖਦਾ।
ਨਹੀਂ, ਮੈਨੂੰ ਐ ਦੱਸੋ, ਇਹ ਰਾਸ਼ਨ ਦੇਣ ਦੇ ਨਾਮ ਤੇ ਵੀਡੀਓ ਬਣਾ ਲੈਂਦੇ ਪਰ ਰਾਸ਼ਨ ਨਹੀਂ ਦਿੰਦੇ।
ਰਾਸ਼ਨ ਇਹ ਮੰਡ ਵਾਲੇ ਥੋੜਾ ਦਿੰਦੇ ਆ, ਇਹ ਉਹ ਤੇ ਜੇ ਮੁਸਲਮਾਨ ਵੀਰ ਚਾ ਦੇ ਦਿੰਦੇ ਆ ਤੇ ਇੱਕ ਅੱਧਾ ਲਫਾਫਾ ਦਿੰਦੇ ਆ, ਤੇ ਉਹ ਵੀ ਇਹਨਾਂ ਇੱਕ ਦਿਨ ਵੀ।
ਭੈਣੇ, ਤੁਸੀਂ ਇੱਥੇ ਖੜੇ ਸੀ ਬਹੀਨ ਤੇ ਜਦੋਂ ਮੈਂ ਇੱਥੋਂ ਗੱਡੀ ਲੰਘਾਈ ਮੋੜੀ ਸੀ, ਤੇ ਤੁਸੀਂ ਵੇਟ ਕਰਦੇ ਪਏ ਸੀ ਕਿ ਸ਼ਾਇਦ ਕੋਈ ਸਾਨੂੰ।
ਹਾਂਜੀ, ਰਾਸ਼ਨ ਦੀ ਕਰਦੇ ਸੀ, ਸਾਨੂੰ ਪਤਾ ਸੀ ਮੁਸਲਮਾਨ ਵੀਰ ਚੰਗੇ ਆ, ਉਹ ਦੇ ਜਾਂਦੇ ਆ।
ਨਿੱਕਾ ਜਿਹਾ ਬੱਚਾ ਵਾ, ਨਿੱਕਾ ਜਿਹਾ
ਅੱਛਾ, ਤੁਸੀਂ
ਹਾਂਜੀ
ਬੱਚਾ,
ਮੈਨੂੰ ਆਪਣੇ ਬੇਟੇ ਦੀ ਚੱਪਲ ਦਿਖਾਈ ਸੀ, ਮਾੜਾ ਜਿਹਾ ਕੈਮਰਾਮੈਨ ਇੱਧਰ ਦਿਖਾਓ।
ਹਾਂਜੀ, ਆਵੇ ਉਹ ਵੀ ਟੁੱਟ ਗਈਆਂ ਚੱਪਲਾਂ ਮੇਰੇ ਵੀ ਬੱਚੇ ਦੀਆਂ।
ਨਿੱਕਾ ਜਿਹਾ ਬੱਚਾ ਵਾ, ਦੇਖੋ ਇਸ ਟਾਈਮ
ਅਸੀਂ ਵੀ ਦਿਹਾੜੀਦਾਰ ਆ।
ਆ ਚੱਪਲਾਂ ਟੁੱਟੀਆਂ ਪਾ ਰੱਖੀਆਂ ਤੇ ਰਾਸ਼ਨ ਫਿਰ ਬਾਈ ਜਾ ਕਿੱਧਰ ਰਿਹਾ ਹੈ?
ਹਾਂਜੀ, ਮੈਂ ਆਪਣੇ ਇੱਧਰ ਹੀ ਜਾਂਦਾ, ਸਾਡੇ ਪਿੰਡ ਤੇ ਨਹੀਂ ਆਇਆਗਾ, ਸਿੱਧੀ ਜਿਹੀ ਗੱਲ ਆ।
ਇਹ ਭਾਜੀ ਵੱਡੇ ਮਗਰਮੱਛ ਤੁਹਾਨੂੰ ਜਿੱਦਾਂ ਦੱਸ ਚੁੱਕੇ ਆ ਨਾ ਕਿ ਜਿਹੜੀ ਵੱਡੇ ਆ, ਜਿੱਦਾਂ ਮੰਨ ਲਓ ਕਿ ਮੈਂ ਹੁਣ
ਹਾਂ।
ਇਹਨਾਂ ਦੀ ਬੇਇੱਜ਼ਤੀ ਕਰਦੇ ਆ ਸੋਟੀਆਂ ਨਾਲ ਚੱਕ ਕੇ
ਮੋਤਬਾਰ ਆ ਜਾਂ ਕਿੱਦਾਂ ਵੀ ਆ, 50 ਜਣਿਆਂ ਦਾ ਮੈਂ ਮੋਤਬਾਰ ਆ,
ਡਾਂਗਾ ਲੈ ਕੇ ਸਰ
ਕਰਦੇ ਆ।
ਮੈਂ ਸੌਦਾ ਆਪਣੇ ਘਰੇ ਲਵਾ ਲੈਣਾ, ਮੈਨੂੰ ਬਾਅਦ ਚ ਮੈਂ ਗਾੜੀ ਭਾਵੇਂ ਲਿਫਾਫਾ ਦੇਣਾ ਕਿ ਨਹੀਂ ਦੇਣਾ।
ਖੜੇ ਹੋ ਜਾਂਦੇ ਆ।
ਇੱਥੇ ਪੈਸਾ ਵੀ ਆ ਚੁੱਕਾ, ਡੀਜ਼ਲ ਵੀ ਆ ਚੁੱਕਾ, ਮਿੱਟੀ ਵੀ ਆ ਚੁੱਕੀ ਆ।
ਹੂੰ
ਠੀਕ ਆ ਭਾਜੀ, ਸੌਦਾ ਵੀ ਆ ਚੁੱਕਾ ਵਾ।
ਵੀਰੇ, ਇੱਕ ਗੱਲ ਮੈਂ ਹੋਰ ਕਰਨਾ ਚਾਹੁੰਦੀ ਆ।
ਇੱਕ ਮਿੰਟ ਮੈਂ, ਹਾਂਜੀ ਭੈਣ ਜੀ, ਕੀ ਕਹਿ ਰਹੇ ਸੀ?
ਵੇਖੋ ਹੁਣ ਹੜ੍ਹ ਆਇਆ ਵਾ, ਅਸੀਂ ਤਾਂ ਨਹੀਂ ਕਿਹਾ ਵੀ ਹਨਾ ਵੀ ਪਾਣੀ ਆ ਜਾਵੇ, ਜਾਂ ਇਹਨਾਂ ਜ਼ਿਮੀਂਦਾਰਾਂ ਨੇ ਕਿਹਾ ਵੀ ਸਾਡੇ ਹੜ੍ਹ ਆ ਜਾਵੇ ਹਨਾ।
ਹੂੰ
ਜੇ ਪਾਣੀ ਆ ਗਿਆ ਵਾ, ਸਾਡੇ ਪਿੰਡ ਦੀ ਲੇਬਰ ਨੇ ਹਨਾ ਜਦੋਂ ਪੁਲ ਬਣਿਆ ਉਦੋਂ ਵੀ ਨਾਲ ਹੈਲਪ ਕੀਤੀ, ਫੇਰ ਬੋਰੇ ਹੁਣ ਭਰਦੀਆਂ ਰਹੀਆਂ ਨਰੇਗਾ ਤੇ। ਇਹਨਾਂ ਨੂੰ ਚਾਹੀਦਾ ਵੀ ਗਵਾਂਢ ਮੱਥਾ ਵਾ, ਗਵਾਂਢੀ ਸਾਡੇ ਆ, ਜੇ ਕੋਈ ਲੈ ਵੀ ਜਾਊ, ਇਹ ਸਗੋਂ ਨਾ ਕਹਿਣਗੇ ਇਹਨਾਂ ਨੂੰ ਨਹੀਂ ਦੇਣਾ। ਜੇ ਕੋਈ ਬਾਹਰੋਂ ਵੀ ਦੇਣ ਆ ਜਾਂਦਾ ਰਾਸ਼ਨ, ਫੇਰ ਕੀ ਆ ਜੇ ਕੋਈ ਲੈ ਜੂ? ਅਸੀਂ ਕਿਹੜਾ ਦੋਖੀ ਸੀ ਇਹਨਾਂ ਦੇ ਹਨਾ।
ਨਹੀਂ, ਭੇਦਭਾਵ ਕਰਦੇ ਆ।
ਭੇਦਭਾਵ ਪੂਰਾ ਹੀ ਹੋ ਗਿਆ ਜਦ ਕਹਿੰਦੇ ਵੀ ਨਹੀਂ ਦੇਣਾ। ਗਵਾਂਢੀ ਵੀਰ ਭਰਾ ਹੋ ਕੇ ਹਨਾ, ਪਤਾ ਹੀ ਆ ਵੀ ਸਾਡੇ ਖੇਤਾਂ 'ਚ ਇਹ ਮੁੰਜਰਾਂ ਚੁਗਣ ਆਉਂਦੀਆਂ ਸੀ, ਦਿਹਾੜੀ ਦੱਪੇ ਕਰਨ ਆਉਂਦੀਆਂ ਸੀ, ਤੇ ਫੇਰ ਕੀ?
ਹੂੰ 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 ਪਰ ਜਿਹੜਾ ਬਾਹਰ NRI ਵੀਰ, ਮੁਸਲਮਾਨ ਵੀਰ ਜਿਹੜਾ ਤੁਹਾਨੂੰ ਰਾਸ਼ਨ ਦੇਣ ਆ ਰਿਹਾ, ਉਹ ਤਾਂ ਸਾਰਿਆਂ ਦੇ ਲਈ ਦੇਣ ਆ ਰਿਹਾ।
ਉਹ ਤੇ ਵਿਚਾਰੇ ਦੇ ਜੇ ਇੱਕ ਦੋ ਚਾਰ ਪੰਜ ਬੀਬੀਆਂ ਨੂੰ ਦੇ ਦਿੰਦੇ, ਉੱਥੇ ਇਹ ਕਹਿ ਦਿੰਦੇ ਉਹਨਾਂ ਨੂੰ ਨਹੀਂ ਦੇਣਾਗਾ, ਸਿੱਧੀ ਜਿਹੀ ਗੱਲ ਆ,
ਹੂੰ
ਭਾਜੀ ਇਹ ਘੇਰ ਦਿੰਦੇ ਆ।
ਏਦਾਂ ਕਹਿੰਦੇ ਆ।
ਹਾਂ, ਇੱਕ ਮਿੰਟ, ਹਾਂਜੀ, ਕੀ ਕਹਿ ਰਹੇ ਹੋ?
ਮੈਂ ਨਾ
ਸਰ ਮੈਂ ਨਾ ਤੁਹਾਨੂੰ ਇੱਕ ਵੀਡੀਓ ਦਊਂਗਾ, ਇੱਥੇ ਬਾਈ ਜਾਣੀ ਹੈ ਤੇ ਕੁਛ ਨਰੇਗਾ ਵਾਲੀਆਂ ਸੀ, ਮਨਰੇਗਾ ਵਾਲੀਆਂ।
ਅੱਛਾ ਜੀ।
ਉਹਨਾਂ ਨੂੰ ਨਾ ਮੁਸਲਮਾਨ ਵੀਰਾਂ ਨੇ ਸੌਦਾ ਦੇਣ ਲੱਗੇ, ਉਹ ਕਹਿੰਦੇ ਬੀਬੀ ਤੁਸੀਂ ਉਹ ਉੱਥੇ ਰੁਕ ਜਾਓ, 5 ਮਿੰਟ ਵੇਟ ਕਰੋ, ਤੁਹਾਨੂੰ ਸੌਦਾ ਦਿੰਦੇ।
ਹਾਂ
ਤੇ ਕੁਛ ਉਹ ਜਿਹੜੇ ਮਗਰਮੱਛ ਬੈਠੇ ਕੜਾਮ ਚੌਧਰੀ, ਉਹਨਾਂ ਨੇ ਡਾਂਗਾ ਚੱਕ ਲਈਆਂ ਬੀਬੀਆਂ ਦੁਆਲੇ। ਇੱਕ ਵਿਚਾਰੇ ਬਜ਼ੁਰਗ ਦੇ ਮਾਰੀ, ਇੱਕ ਦੂਜੇ ਭਈਏ ਦੇ ਮਾਰੀ। ਕੀ ਵਿਚਾਰੇ ਉਹਨਾਂ ਨੇ ਡਾਂਗ ਉਹੋ ਜਿਹੇ ਥਾਂ ਵੱਜ ਜਾਂਦੀ, ਤੁਸੀਂ ਬੰਦਾ ਭਰ ਦਿੰਦੇ। ਅਗਰ ਜੇ ਬਹੁਤ ਜ਼ਿਆਦਾ ਸਰ, ਜੇ ਕਿਸੇ ਦੇ ਮਗਰ ਚਾਰ ਜੀ ਹੈਗੇ ਆ ਨਾ, ਚਾਰ ਬੰਦੇ ਹੈਗੇ ਆ ਜਾਂ ਬੋਲਚਾਲ ਹੈਗਾ ਵਾ, ਉਹਨੂੰ ਮਿਲ ਜਾਣਾ ਵਾ, ਨਹੀਂ ਤੇ ਸਾਡੇ ਵਰਗੇ ਨੂੰ ਨਹੀਂ ਮਿਲਣਾ।
ਮਤਲਬ ਕੁੱਲ ਮਿਲਾ ਕੇ ਭੇਦਭਾਵ ਕਰਦੇ ਆ ਬਾਈ। ਪੂਰੇ ਪੂਰੇ ਭਾਈ। ਬਾਈ ਜੇਕਰ ਇਹ ਬੰਦੇ ਇਦਾਂ ਕਰ ਰਹੇ, ਫਿਰ ਤਾਂ ਅਸੀਂ ਗੁਜ਼ਾਰਿਸ਼ ਕਰਦੇ ਪੰਜਾਬ ਸਰਕਾਰ ਦੇ ਬੰਦਿਆਂ ਨੂੰ, ਪੰਜਾਬ ਸਰਕਾਰ ਦੇ ਬੰਦਿਆਂ ਨੂੰ ਅਸੀਂ ਗੁਜ਼ਾਰਿਸ਼ ਕਰਦੇ ਕਿ ਇਹਨਾਂ ਦੀ ਜਾਂਚ ਹੋਵੇ, ਕਿੰਨਾ ਰਾਸ਼ਨ, ਕਿੰਨਾ ਪੈਸਾ, ਕਿੰਨਾ ਡੀਜ਼ਲ ਕਿੱਥੋਂ ਆਇਆ, ਕਿੱਥੇ ਲੱਗ ਰਿਹਾ, ਇਹਨਾਂ ਦੀ ਜਾਂਚ ਕੀਤੀ ਜਾਵੇ ਚੰਗੀ ਤਰ੍ਹਾਂ।
ਬਿਲਕੁਲ ਜੀ, ਬਿਲਕੁਲ ਜੀ, ਸਿਆਣੀ ਗੱਲ ਆ।
ਜਿਹੜੇ ਵੱਡੇ ਮਗਰਮੱਛ ਨੇ, ਜਿਹੜੇ ਜੱਟਵਾਦ ਨੇ, ਜੱਟਵਾਦ ਵਾਲੇ, ਉਹਨਾਂ ਦੀ ਜਾਂਚ ਚੰਗੀ ਤਰ੍ਹਾਂ ਕੀਤੀ ਜਾਵੇ। ਟਰਾਲੀਆਂ ਦੀ ਟਰਾਲੀਆਂ ਪਹਿਲਾਂ ਉਤਰ ਜਾਂਦੀਆਂ ਇਹਨਾਂ ਦੇ ਵੀਰਾਂ ਤੋਂ ਅੱਗੇ, ਕੋਈ ਮੁਸਲਮਾਨ ਦੇ ਕੇ ਜਾ ਰਿਹਾ, ਕੋਈ ਤਕੜੇ ਘਰੋਂ ਦੇ ਗਿਆ ਜੀ। ਉਹ ਕਹਿੰਦੇ ਅਸੀਂ ਪਿੰਡ ਦੇ ਮੋਤਵਾਰ ਹੈ, ਸਾਡੇ ਘਰੇ, ਸਾਡੇ ਘਰ ਦੇ ਮੂਹਰੇ ਬਾਹਰ ਮੂਹਰੇ ਲਾਓ। ਜਦੋਂ ਇਹਨਾਂ ਦੇ ਵਰਗੇ ਗਰੀਬ ਬਾਹਰ ਜਾ ਕੇ ਲਾਈਨ ਲਾ ਕੇ ਖੜਦੇ, ਫਿਰ ਡਾਂਗਾ ਮਾਰਦੇ ਆ। ਆਹ ਵੀਰ ਖੜਾ, ਬਿਲਕੁਲ ਝੂਠ ਤਾਂ ਨਹੀਂ ਬੋਲਦਾ ਵੀਰ?
ਮੈਂ ਬਿਲਕੁਲ ਸਰ ਤੁਹਾਨੂੰ ਆ ਪ੍ਰੂਫ ਦੇ ਦਿੰਦਾ ਇਸ ਗੱਲ ਦਾ, ਮੈਂ ਪ੍ਰੂਫ ਦੇ ਦਿੰਦਾ ਹੁਣੇ।
ਤੁਹਾਨੂੰ ਮੈਂ ਦੱਸਦਾ, ਮੇਰੇ ਨਾਲ ਦੋ ਲੜਕੇ ਇੱਕ ਲੜਕੀ ਆ। ਬਿਲਕੁਲ ਇਹਦੇ ਵਿੱਚ ਜੇ ਕੋਈ ਗੱਲ ਬੇਰੀਨ ਜਿੰਨੀ ਵੀ ਝੂਠ ਹੋਵੇ ਨਾ ਭਾਜੀ, ਜੋ ਕੋਈ ਲੈਣਾ ਦੇਣਾ ਆਪਾਂ ਬੈਠੇ ਆ, ਠੀਕ ਆ। ਨਹੀਂ ਤੇ ਤੁਹਾਨੂੰ ਸਵੇਰੇ ਵੀਡੀਓ ਬਣਾ ਕੇ ਜਿੰਨੀਆਂ ਅੱਗੋਂ ਪਾ ਦਿੰਦੇ ਇਹਨਾਂ ਦੀਆਂ, ਜਿੰਨੀਆਂ ਰਾਸ਼ਨ ਦੀਆਂ ਟਰਾਲੀਆਂ ਜਾ ਰਹੀਆਂ, ਤੇ ਕਿਸੇ ਇੱਧਰ ਕਿਸੇ ਨੂੰ ਨਹੀਂ ਮਿਲਣਾ।
ਠੀਕ ਹੈ, ਠੀਕ ਹੈ। ਅੱਛਾ, ਕਿੰਨੇ ਕੁ ਪਿੰਡ ਤੋਂ ਕਿੰਨੇ ਕੁ ਬੰਦੇ ਤੁਹਾਡੇ ਵਰਗੇ ਪੀੜਿਤ ਹੋਏ ਪਏ ਆ ਇੱਥੇ?
ਇਹ ਜੱਟ
ਤੁਹਾਨੂੰ ਲੱਗਦਾ ਕਿ ਹੋਰ ਵੀ ਬੰਦੇ ਜਿਹੜੇ ਸਾਹਮਣੇ ਨਹੀਂ ਆ ਰਹੇ?
ਬਹੁਤ ਭਾਜੀ।
ਸਰ ਦੇਖੋ ਜੀ, ਕੰਮ ਕਾਰ ਇੰਨਾ ਕੁ ਬੰਦ ਹੋ ਚੁੱਕਿਆ ਨਾ, ਤੇ ਮੇਰੇ ਵਰਗਾ ਵੀ ਖੁਦ, ਮੈਂ ਇੱਕ ਆਮ ਪਾਰਟੀ ਦਾ ਵੀ ਕੰਮ ਕੀਤਾ, ਕੁਛ ਮੈਂ ਸਾਬਕਾ ਮੈਂਬਰ ਵੀ ਹਾਂ।
ਹੂੰ ਹੂੰ
ਅਸੀਂ ਖੁਦ ਇੱਥੇ ਆਉਣ ਨੂੰ ਮਜਬੂਰ ਹੋ ਗਏ ਹਾਂ ਕਿ ਰਾਸ਼ਨ ਲੈਣ ਦਾ ਕਰਕੇ, ਤੇ ਪਰ ਫਿਰ ਸਾਡੇ ਵਰਗੇ ਨੂੰ ਨਹੀਂ ਗਾੜੀ ਲੱਗਣ ਦਿੱਤਾ ਜਾਂਦਾ, ਤੇ ਦੂਜੇ ਬੰਦੇ ਨੂੰ ਕੀ ਕਰਦੇ ਹੋਣਗੇ ਦੱਸੋ।
ਹੂੰ ਹੂੰ ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਦੋਸਤੋ, ਇਹ ਸਨ ਜਿਹੜੇ ਪਿੰਡ ਦੇ ਦੁਖਿਆਰੇ ਲੋਕ ਨੇ, ਜਿਨ੍ਹਾਂ ਦੇ ਅੰਦਰੋਂ ਇੱਕ ਹਾਏ, ਇੱਕ ਹੂਕ ਪੈਂਦੀ ਹੈ, ਜਿਹੜੇ ਲੋਕ ਕੁਛ ਨਾ ਕੁਛ ਦੇਣ ਆਉਂਦੇ। ਸਾਡੇ ਪੰਜਾਬ ਦੇ ਨੇ ਦਿਲਦਾਰ ਲੋਕ ਨੇ, ਦਿਲਦਾਰਾਂ ਦੇ ਵਿੱਚ ਗੱਦਾਰ ਵੀ ਨੇ। ਦੋਸਤੋ, ਬਹੁਤ ਵੱਡੀ ਗੱਲ ਹੈ ਕਿ ਲੋਕ ਰਾਸ਼ਨ ਲੈਣ ਦੇ ਲਈ ਕੋਈ ਤੁਹਾਡੀ ਜਾਨ ਤਾਂ ਨਹੀਂ ਮੰਗ ਲਈ, ਕੋਈ ਤੁਹਾਡੇ ਤੋਂ ਕਰੋੜਾਂ ਰੁਪਏ ਤਾਂ ਨਹੀਂ ਇਹਨਾਂ ਨੇ ਮੰਗ ਲਿਆ।
ਭਾਜੀ, ਬਾਕੀ ਨਾਲੇ ਟਾਈਮ ਦੇਖੋ ਕਿੰਨਾ ਹੋਇਆ ਪਿਆ। ਦੇਖੋ ਲੜਕੀ ਖੜੀ ਆ ਸਾਡੇ ਪਿੰਡ ਦੀ, ਉਹਦਾ ਬੱਚਾ ਖੜਾ ਵਾ, ਠੀਕ ਆ ਭਾਜੀ। ਉਹਦੀਆਂ ਦੇਖੋ ਚਬਾ ਸੀਗਾ, ਇਸ ਟਾਈਮ ਸਮਾਂ ਹੈਗਾ ਗੁੜੀਆ ਦਾ ਖੜੀ ਹੁੰਦਾ ਵਿਚਾਰੀ, ਇੱਕ ਸਿਰਫ ਢਿੱਡ ਦਾ
ਆਹ ਸਮਾਂ ਹੈਗਾ ਇਸ ਟਾਈਮ।
ਰਾਸ਼ਨ ਦੇ ਲਈ
ਕਰਕੇ ਹੀ ਖੜੀ ਆ ਨਾ,
ਸਹੁਰਿਆਂ ਨੇ
ਖੜੀ ਹੈ ਜੀ।
ਬੱਚੇ ਪਾਲਣ ਦਾ ਕਰਕੇ।
ਵੀ ਮੈਨੂੰ ਘਰੋਂ ਕੱਢਿਆ ਪਿਆ ਵਾ ਲੜ ਕੇ।
ਇਹ ਵਿਆਹੀ ਆ, ਇਹਦੇ ਸਹੁਰਿਆਂ ਨੇ ਘਰੋਂ ਕੱਢਿਆ,
ਅੱਛਾ, ਤੁਸੀਂ ਕੱਢਿਆ ਹੋਇਆ ਹੈਗਾ ਤੁਹਾਨੂੰ?
ਉਹ ਮੇਰੇ ਨਾਲ ਲੜ ਪਏ ਸੀ ਵੀ ਕਿਸੇ ਗੱਲੋਂ, ਤੇ ਮੈਂ ਤਾਂ ਹੁਣ ਆਪਦੇ ਪੇ ਘਰੇ ਰਹਿੰਦੀ, ਮੇਰਾ ਪੇ ਇੰਨਾ ਬਜ਼ੁਰਗ ਆ, ਉਹ ਨਹੀਂ ਕਮਾ ਸਕਦਾ, ਤੇ ਮੇਰੀ ਭਾਂਜੀ ਕਮਾਉਂਦੀ ਆ, ਤੇ ਮੈਂ ਚੱਲ ਹਨਾ ਵੀ ਕਈ ਗੱਲਾਂ ਹੋ ਜਾਂਦੀਆਂ, ਨਹੀਂ ਦਿਹਾੜੀ ਦੱਪੇ ਜਾਂਦੀ, ਚੱਲ ਮੈਂ ਇੱਥੇ ਆ ਜਾਂਦੀ ਆ ਵੀ ਚਲੋ ਕੋਈ ਪੈਕਟ ਲਿਜਾਵਾਂਗੇ ਘਰੇ ਵੀ ਮਿਲੂਗਾ ਹੀ।
ਕਮਾ ਨਹੀਂ ਸਕਦਾ।
ਐਵੇਂ ਕਿ ਮੁਸਲਮਾਨ ਵੀਰ ਚੰਗੇ ਆ, ਉਹ ਦੇ ਦਿੰਦੇ ਆ, ਇਹ ਉਹਨਾਂ ਨੂੰ ਵੀ ਡੱਕਦੇ ਵੀ ਨਹੀਂ ਦਵੋ।
ਇਹ ਉਹਨਾਂ ਨੂੰ ਵੀ ਡੱਕਦੇ, ਮੁਸਲਮਾਨ ਭਾਈਆਂ
ਅੱਛਾ,
ਹਾਂਜੀ, ਉਹਨਾਂ ਨੂੰ ਵੀ ਕਹਿੰਦੇ, ਮੈਂ ਆਪ ਦੇਖਿਆ ਨਾ, ਕਹਿੰਦੇ ਆ ਵੀ ਏਦਾਂ ਦਵਾਈ ਦੇਣ ਆਏ, ਉਹਨਾਂ ਨੇ ਮੈਂ ਆਪਦੇ ਬੱਚੇ ਦੀ ਕਿਹਾ ਵੀ ਇਹ ਇਦਾਂ ਦਾ, ਇਹਦੀ ਗਰੋਥ ਸ਼ੁਰੂ ਤੋਂ ਨਹੀਂ ਪਤਲਾ, ਉਹਨਾਂ ਨੇ ਤਾਕਤ ਦੇਤੀ, ਉਹਨੂੰ ਵੀ ਕਹਿੰਦੇ ਵੀ ਨਹੀਂ ਦੇਣੀ ਦਵਾ।
ਨੂੰ ਵੀ ਡੱਕਦੇ ਕਿ ਇਹਨਾਂ ਨੂੰ ਨਹੀਂ ਦੇ ਕੇ ਜਾਣਾ।
ਨਹੀਂ ਤਾਂ ਨਾ ਇੱਕ ਕਹਿਣਾ ਵੀ ਚੱਲ ਅਸੀਂ ਖਾਂਦੇ ਪੀਂਦੇ, ਸਾਡੇ ਆਂਢ
ਗੌਰਵ, ਇੱਧਰ ਇੱਧਰ ਆ, ਘੁਮਾ ਮਾੜਾ ਦਿਖਾ।
ਗਵਾਂਢ ਵੀਰ ਭੈਣ ਭਰਾ ਵਾ, ਫੇਰ ਕੀ ਜੇ ਸਾਡੇ ਆਂਢੇ ਗਵਾਂਢੀ ਲੈ ਜਾਣਗੇ, ਫੇਰ ਕੀ ਸਾਡੇ ਖੱਤਿਆਂ 'ਚ ਹੀ ਆਣ ਕੇ ਕੰਮ ਕਰਦੇ ਆ। ਅਸੀਂ ਕਿਹੜਾ ਦੋਖੀ ਸੀ ਇਹਨਾਂ ਦੇ ਵੀ ਇਹਨਾਂ ਦੇ ਪਾਣੀ ਆਵੇ, ਕਿਉਂਕਿ ਅਸੀਂ ਇਹਨਾਂ ਦੇ ਸਿਰਾਂ ਤੋਂ ਖਾਈਦਾ। ਜੇ ਮੈਂ ਨਰੇਗਾ ਦੇ ਪੈਸੇ ਕਦੋਂ ਫਿਲ ਹੋਣਗੇ, ਕਦੋਂ ਮਾਸਟਰ ਰੋਲ ਹਨਾ ਫਿਲ ਹੋਊਗਾ, ਕਦੋਂ ਆਉਣਗੇ? ਇਹਨਾਂ ਵੀਰ ਭਰਾਵਾਂ ਕੋ ਅਸੀਂ ਸ਼ਾਮ ਨੂੰ ਦਿਹਾੜੀ ਕੀਤੀ ਤਾਂ ਸ਼ਾਮਾਂ ਨੂੰ ਲੈ ਜਾਣੇ, ਮਟਰ ਤੋੜੇ ਸ਼ਾਮ ਨੂੰ ਲੈ ਜਾਣੇ, ਤੇ ਉਹ ਪੈਸੇ ਕਦੋਂ ਆਉਣੇ ਕਦੋਂ ਨਹੀਂ, ਸੈਕਟਰੀ ਨੇ ਪਾਉਣੇ ਕਰਨੇ ਹਨਾ, ਉਦੋਂ ਤੱਕ ਥੋੜਾ ਵੇਟ ਕੀਤੀ ਜਾਂਦੀ ਰੋਟੀ ਪਾਣੀ ਖਾਣ ਦੀ। ਇਹਨਾਂ ਕੋ ਤਾਂ ਵੀਰ ਭਰਾਵਾਂ ਕੋ ਛੇਤੀ ਲੈ ਜਾਈਦੇ ਸੀ।